ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਆਲੂ ਸੂਜੀ ਦੇ ਸਨੈਕਸ। ਬਾਹਰ ਹੋ ਰਹੀ ਸੀ ਬਾਰਿਸ਼, ਅਸੀਂ ਸੋਚਿਆ ਵੀ ਕੁਛ ਕੋਈ ਸਨੈਕਸ ਬਣਾ ਕੇ ਖਾਈਏ। ਆਪਾਂ ਬਣਾਉਣ ਲੱਗੇ ਹਾਂ ਆਲੂ ਤੇ ਸੂਜੀ ਦੇ ਸਨੈਕਸ, ਜਿਹਦੇ ਲਈ ਆਪਾਂ ਨੇ ਸਮਾਨ ਲਿਆ ਹੈ, ਉਹ ਮੈਂ ਤੁਹਾਨੂੰ ਦਿਖਾਵਾਂਗੀ। ਹਾਂਜੀ, ਆਪਾਂ ਨੇ ਜੋ ਸਮਾਨ ਲਿਆ ਹੈ, ਆਪਾਂ ਨੇ ਆ ਚਾਰ ਆਲੂ ਬੋਇਲ ਕਰ ਲਏ ਨੇ ਤੇ ਇਹ ਲਈ ਆਪਾਂ ਨੇ ਸੂਜੀ, ਤੇ ਇਹ ਕੱਟ ਲਿਆ ਆਪਾਂ ਨੇ ਥੋੜਾ ਜਿਹਾ ਧਨੀਆ, ਦੋ ਕੱਟ ਲਿਆ ਆਪਾਂ ਨੇ ਗ੍ਰੀਨ ਚਿੱਲੀ, ਇੱਕ ਕੱਟ ਲਿਆ ਆਪਾਂ ਨੇ ਪਿਆਜ਼ ਬਰੀਕ ਬਰੀਕ, ਤੇ ਬਾਕੀ ਆਪਾਂ ਨੇ ਨਮਕ, ਮਿਰਚ ਮਸਾਲੇ, ਜੀਰਾ, ਇੱਕ ਚਮਚਾ ਨਮਕ ਦਾ, ਇੱਕ ਬਲੈਕ ਪੈਪਰ ਤੇ ਚਿੱਲੀ ਫਲੈਕਸ, ਉਹ ਪਾਵਾਂਗੇ ਆਪਾਂ ਔਰਗੈਨੋ। ਲਓ ਜੀ, ਆਪਾਂ ਕਰਦੇ ਹਾਂ ਹੁਣ ਸਟਾਰਟ। ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਤੇਲ, ਗੈਸ ਕਰ ਲਿਆ ਔਨ। ਤੇਲ ਗਰਮ ਹੋਣ ਤੇ ਪਾਵਾਂਗੇ ਆਪਾਂ ਜੀਰਾ, ਤੇ ਜੀਰੇ ਦੇ ਨਾਲ ਹੀ ਪਾ ਦੇਣੇ ਆਪਾਂ ਨੇ ਪਿਆਜ਼। ਪਿਆਜ਼ ਆਪਾਂ ਨੇ ਥੋੜੇ ਜਿਹੇ ਭੁੰਨ ਲੈਣੇ ਆ। ਲਓ ਜੀ, ਪਿਆਜ਼ ਆਪਣੇ ਭੁੱਜ ਗਏ ਨੇ ਤਕਰੀਬਨ, ਆਪਾਂ ਨੇ ਥੋੜਾ ਜਿਹਾ ਸੇਕ ਲਵਾਇਆ। ਲਓ ਜੀ, ਹੁਣ ਪਾ ਦੇਵਾਂਗੇ ਆਪਾਂ ਵਿੱਚ ਪਾਣੀ। ਲਓ ਜੀ, ਪਾਣੀ ਹੋ ਗਿਆ ਆਪਣਾ ਗਰਮ, ਵਿੱਚੇ ਪਾ ਦੇਣਾ ਆਪਾਂ ਨੇ ਨਮਕ, ਬਲੈਕ ਪੈਪਰ, ਚਿੱਲੀ ਫਲੇਕਸ। ਲਓ ਜੀ, ਵਿੱਚੇ ਪਾ ਦੇਣੀ ਆਪਾਂ ਨੇ ਹੁਣ ਸੂਜੀ। ਸੂਜੀ ਨੂੰ ਆਪਾਂ ਪਾਣੀ ਦੇ ਵਿੱਚ ਉਦੋਂ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਪਾਣੀ ਦੇ ਵਿੱਚ ਫੁੱਲ ਕੇ ਕੜਾਹੀ ਨੂੰ ਛੱਡ ਨਹੀਂ ਦਿੰਦੀ, ਤੇ ਵਿੱਚ ਹੀ ਆਪਾਂ ਪਾ ਦੇਵਾਂਗੇ ਔਰਗੈਨੋ। ਲਓ ਜੀ, ਸੂਜੀ ਆਪਣੀ ਪੱਕ ਚੁੱਕੀ ਹੈ ਤੇ ਕੜਾਹੀ ਉਹਨੇ ਛੱਡ ਦਿੱਤੀ ਹੈ। ਹੁਣ ਇਹਨੂੰ ਆਪਾਂ ਠੰਡੀ ਹੋਣੀ ਰੱਖ ਦੇਵਾਂਗੇ, ਗੈਸ ਕਰਦੇ ਆਪਾਂ ਬੰਦ। ਹਾਂਜੀ, ਲਓ ਜੀ, ਆਪਾਂ ਨੇ ਥਾਲ ਵਿੱਚ ਕੱਢ ਲਈ ਆ। ਇਹਨੂੰ ਆਪਾਂ ਥੋੜੀ ਜਿਹੀ ਹੁਣ ਠੰਡੀ ਹੋਣ ਦੇਵਾਂਗੇ। ਠੰਡੀ ਹੋਣ ਤੋਂ ਬਾਅਦ ਆਲੂ ਜਿਹੜੇ ਆਪਾਂ ਨੇ ਮੈਸ਼ ਕਰ ਲਏ ਆ, ਦੇਖੋ, ਇਹਨੂੰ ਆਪਾਂ ਇਹਦੇ ਵਿੱਚ ਠੰਡੇ ਹੋਣ ਤੋਂ ਬਾਅਦ ਮਿਕਸ ਕਰਾਂਗੇ। ਹਾਂਜੀ, ਆਹ ਦੇਖੋ ਜੀ, ਆਪਣਾ ਜਿਹੜਾ ਸੂਜੀ ਦਾ ਡੋ ਬਣਾਇਆ ਸੀ ਆਪਾਂ ਨੇ, ਠੰਡਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਲੂ ਮੈਸ਼ ਕੀਤੇ ਸੀ ਆਪਾਂ ਨੇ, ਇਹਦੇ ਵਿੱਚ ਮਿਕਸ ਕਰ ਲੈਣੇ ਆ। ਆਲੂ ਵੀ ਆਪਣੇ ਠੰਡੇ ਹੋ ਗਏ ਨੇ। ਕਿ ਲਓ ਜੀ, ਹੁਣ ਆਪਾਂ ਨੇ ਇਹਨੂੰ ਸਾਰੇ ਸਮਾਨ ਨੂੰ ਵਿੱਚ ਵਧੀਆ ਤਰੀਕੇ ਨਾਲ ਮਿਕਸ ਕਰ ਦੇਣਾ ਆ, ਪਰ ਹੁਣ ਇਹਨੇ ਹੱਥ ਨਾਲ ਹੀ ਹੱਥ ਨਾਲ ਮਿਕਸ ਕਰਨਾ ਪੈਣਾ ਇਹ। ਆ ਲੈ, ਲਓ ਜੀ, ਹੋਏ ਨੇ ਬਰੀਕ ਹਰੀਆਂ ਮਿਰਚਾਂ ਤੇ ਧਨੀਆ, ਇਹ ਵੀ ਆਪਾਂ ਨੇ ਵਿੱਚੇ ਹੀ ਮਿਕਸ ਕਰ ਦੇਣਾ ਹੈ। ਹਾਂਜੀ, ਆ ਦੇਖੋ, ਆਪਣਾ ਡੋ ਤਿਆਰ ਹੋ ਗਿਆ ਸਨੈਕਸ ਦਾ। ਲਓ ਜੀ, ਆਪਣਾ ਬਿਲਕੁਲ ਚੰਗੀ ਤਰ੍ਹਾਂ ਮਿਕਸ ਹੋ ਗਿਆ। ਆਪਾਂ ਨੇ ਮਿੱਧ ਮਿੱਧ ਕੇ ਇਹਨੂੰ ਮਿਕਸ ਕਰਨਾ ਇੱਕ ਦੂਜੇ ਵਿੱਚ, ਤਾਂ ਕਿ ਇਹ ਵਧੀਆ ਸਨੈਕਸ ਬਣ ਸਕਣ।
ਹਾਂਜੀ, ਆਪਾਂ ਹੁਣ ਇੱਕ ਵੱਡਾ ਪੇੜਾ ਲੈ ਕੇ ਇੱਕ ਵੱਡਾ ਰੋਲ ਤਿਆਰ ਕਰ ਲਵਾਂਗੇ ਤੇ ਉਸ ਨੂੰ ਇੱਕ ਚੱਕਲੇ ਤੇ ਰੱਖ ਕੇ ਵੇਲ ਲਵਾਂਗੇ ਤੇ ਚਾਕੂ ਦੀ ਹੈਲਪ ਦੇ ਨਾਲ ਉਸ ਦੇ ਛੋਟੇ ਛੋਟੇ ਪੀਸ ਕੱਟ ਲਵਾਂਗੇ।
ਹਾਂਜੀ, ਫਿਰ ਆਪਾਂ ਹੱਥ ਦੇ ਨਾਲ ਪ੍ਰੈਸ ਕਰਕੇ ਵਧੀਆ ਫਿਨਿਸ਼ਿੰਗ ਦੇ ਦੇਵਾਂਗੇ ਤਾਂ ਕਿ ਖਾਣ ਦੇ ਟਾਈਮ ਵਧੀਆ ਲੱਗ ਸਕਣ। ਤੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਸ਼ੇਪ ਦੇ ਸਕਦੇ ਹੋ। ਤੇ ਆਪਾਂ ਹੁਣ ਇਸੇ ਤਰ੍ਹਾਂ ਹੀ ਸਾਰੇ ਬੋਲ ਬਣਾ ਲੈਣੇ ਨੇ। ਪਹਿਲਾਂ ਸਾਰੇ ਤਿਆਰ ਕਰ ਲੈਣੇ, ਫਿਰ ਆਪਾਂ ਬਾਅਦ ਵਿੱਚ ਤਲ ਲਵਾਂਗੇ। ਸਾਰੇ ਰੋਲ ਪਹਿਲਾਂ ਤਿਆਰ ਕਰ ਲਵੋ ਤੇ ਫਿਰ ਸੌਖੇ ਰਹਿੰਦੇ ਨੇ ਤਲਨੇ।
ਇਸ ਤਰ੍ਹਾਂ ਫਿਰ ਇਹਨਾਂ ਨੂੰ ਹੱਥ ਦੇ ਨਾਲ ਲੰਬੇ ਲੰਬੇ ਬਾਲ ਬਣਾ ਲਓ। ਲਓ ਜੀ, ਲਓ ਜੀ, ਤੇਲ ਹੋ ਗਿਆ ਆਪਣਾ ਗਰਮ। ਆ ਲਓ ਜੀ, ਆਪਾਂ ਹੁਣ ਛੱਡ ਦਿੰਦੇ ਆ ਵਿੱਚ। ਆਪਾਂ ਨੇ ਰੋਲ ਬਣਾ ਲਏ ਸੀਗੇ।
ਇੱਕ ਇੱਕ ਕਰਕੇ ਆਪਾਂ ਵਿੱਚ ਛੱਡਦੇ ਜਾਵਾਂਗੇ। ਗੈਸ ਕਰ ਦੇਵਾਂਗੇ ਆਪਾਂ ਹੁਣ ਹਾਈ ਫਲੇਮ ਤੇ, ਤਾਂ ਕਿ ਇਹ ਪਕੌੜਿਆਂ ਵਾਂਗੂ ਤਲੇ ਜਾਣ।
ਹਾਂਜੀ, ਲਓ ਜੀ, ਆਪਾਂ ਇਹਨਾਂ ਨੂੰ ਹਿਲਾ ਦਿੰਨੇ ਆ।
ਆਲਟੇ ਪਲਟੇ ਕਰ ਦੇਵਾਂਗੇ ਆਪਾਂ ਇਹਨਾਂ ਨੂੰ। ਲਓ ਜੀ, ਆਪਣੇ ਆਲੂ ਸੂਜੀ ਦੇ ਸਨੈਕਸ ਬਣ ਕੇ ਹੋ ਰਹੇ ਨੇ ਰੈਡੀ। ਦੇਖੋ ਕਿੰਨਾ ਵਧੀਆ ਕਲਰ ਆ ਚੁੱਕਿਆ ਇਹਨਾਂ ਦਾ ਤੇ ਬਹੁਤ ਹੀ ਵਧੀਆ ਸਨੈਕਸ ਬਣੇ ਨੇ। ਤੁਸੀਂ ਇਹਨਾਂ ਨੂੰ ਬ੍ਰੇਕਫਾਸਟ ਵਿੱਚ ਵੀ ਖਾ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਨੂੰ ਅਲੱਗ ਪਲੇਟ ਦੇ ਵਿੱਚ ਕੱਢ ਦੇਵਾਂਗੇ। ਇੰਨੇ ਵਿੱਚ ਆਪਾਂ ਦੂਜਾ ਪੂਰ ਵੀ ਵਿੱਚ ਪਾ ਦੇਵਾਂਗੇ।
ਲਓ ਜੀ, ਆਹ ਦੂਜਾ ਪੂਰ ਵੀ ਆਪਣਾ ਸਨੈਕਸ ਦਾ ਹੋ ਗਿਆ ਰੈਡੀ। ਤੇ ਇੱਧਰ ਬਣ ਗਈ ਸਾਡੀ ਚਾਹ। ਚਾਹ ਦੇ ਨਾਲ ਇੰਜੋਏ ਕਰਾਂਗੇ, ਹੁਣ ਖਾਵਾਂਗੇ। ਤੇ ਇੱਧਰ ਇੱਕ ਪੂਰ ਰਹਿ ਗਿਆ, ਉਹ ਵੀ ਆਪਣਾ ਰੈਡੀ ਪਿਆ।
ਉਸ ਨੂੰ ਵੀ ਆਪਾਂ ਇਸੇ ਤਰ੍ਹਾਂ ਤਲ ਲਵਾਂਗੇ।
ਲਓ ਜੀ, ਸਨੈਕਸ ਬਣ ਕੇ ਹੋ ਗਿਆ ਰੈਡੀ। ਉੱਪਰ ਪਾ ਲਿਆ ਆਪਾਂ ਨੇ ਚਾਟ ਮਸਾਲਾ। ਲਓ ਜੀ, ਹੁਣ ਤੁਹਾਨੂੰ ਦਿਖਾਉਨੇ ਆ ਬੈਠ ਕੇ ਖਾ ਕੇ ਕਿੰਨੇ ਸੌਫਟ ਬਣੇ ਨੇ। ਆ ਜਾਓ ਜੀ। ਹਾਂ, ਲਓ ਜੀ, ਆਲੂ ਸੂਜੀ ਦੇ ਸਨੈਕਸ ਬਣ ਕੇ ਹੋ ਗਏ ਆਪਣੇ ਰੈਡੀ। ਆਪਾਂ ਤੁਹਾਨੂੰ ਤੋੜ ਕੇ ਦਿਖਾਉਨੇ ਆ, ਖਾ ਕੇ ਦਿਖਾਉਨੇ ਆ। ਲਓ ਜੀ, ਆ ਦੇਖੋ ਕਿੰਨੇ ਵਧੀਆ ਸੌਫਟ ਸੌਫਟ ਵਿੱਚੋਂ ਕਰੰਚੀ ਕਰੰਚੀ ਰੈਡੀ ਹੋ ਗਏ ਨੇ ਤੇ ਬਹੁਤ ਹੀ ਟੇਸਟੀ ਬਣੇ ਨੇ। ਮੈਂ ਖਾ ਕੇ ਵੀ ਦਿਖਾਉਣੀ ਇੱਕ ਤੁਹਾਨੂੰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਸਨੈਕਸ ਬਣਾਇਓ ਤੇ ਖਾਇਓ, ਇੰਜੋਏ ਕਰਿਓ ਆਲੂ ਸੂਜੀ ਦੇ ਸਨੈਕਸ। ਅੱਜ ਦੀ ਰੈਸਪੀ ਮੇਰੀ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਵਿਜ਼ਿਟ ਕਰ ਰਿਹਾ ਹੈ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਰੈਸਪੀ ਵੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਹਾਂਜੀ, ਕਿਵੇਂ ਦੀ ਲੱਗੀ ਰੈਸਪੀ ਕਮੈਂਟ ਕਰਕੇ ਦੱਸਿਓ। ਤੁਸੀਂ ਵੀ ਜ਼ਰੂਰ ਬਣਾਇਓ ਤੇ ਟਰਾਈ ਕਰਿਓ।